ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਚੱਲੇ ਆਂ ਜੀ ਆਪਾਂ ਮਿੱਲ ਨੂੰ, ਮੀਟਿੰਗ ਹੈ ਆਪਣੀ ਮਿੱਲ 'ਚ। ਥੋੜ੍ਹਾ ਜਿਹਾ ਬਾਈ ਪਰਚੀਆਂ ਦਾ ਚੱਕਰ ਪੈ ਰਿਹਾ, ਉਹ ਕਹਿੰਦੇ ਕੈਲੰਡਰ ਸਿਸਟਮ ਨਾਲ ਰੱਖੋਗੇ, ਸਾਨੂੰ ਲੋਟ ਨਹੀਂ ਆਂਦਾ ਉਹ ਕੰਮ। ਬੰਦੇ ਹੋ ਗਏ ਇਕੱਠੇ ਆਪਣੇ, ਸ਼ੈੱਡ 'ਚ ਆ ਗਏ, ਮੋੜ ਲਈ ਗੱਡੀ। ਅੱਜ ਆਪਣੇ ਬੰਦੇ ਸਾਰੇ ਮਿਲ ਗਏ ਉਰੇ, ਇਕੱਠੇ ਹੋ ਗਏ। ਹੋਰ ਬਾਈ ਠੀਕ ਠਾਕ ਹੈ? ਓਕੇ ਹੈ। ਉਧਰ ਆਪਣਾ ਬੰਦਾ ਇੱਕ ਟਰਾਲੀ ਮਾ ਚੜ੍ਹਿਆ ਖੜਿਆ। ਸਬਸਕ੍ਰਾਈਬ ਕਰੋ ਬਾਈ ਚੈਨਲ ਨੂੰ, ਦੱਬ ਕੇ ਸਪੋਰਟ ਕਰੋ। ਫਿਰ ਬਾਈ ਅੱਗੇ ਵੀ ਆਪਣੀ ਸਲਾਹ ਬਣ ਰਹੀ ਹੈ, ਮਿੱਲ ਦੇ ਬਾਅਦ ਜਾਣੇ ਕੀ ਨੂਰਮਹਿਲ ਨੂੰ। ਦਿਖਾਨੇ ਆਂ ਜੀ ਤੁਹਾਨੂੰ ਅੱਗੇ ਜਾ ਕੇ, ਕੰਟੀਨਿਊ ਕਰਦੇ ਆਂ ਬਲੌਗ। ਪਹੁੰਚ ਗਏ ਜੀ ਨੂਰਮਹਿਲ, ਗੱਡੀ ਖੜਾ ਦੀ ਸਾਹਮਣੇ ਵਾਲੀ ਬਾਈ ਵਾਲੀ। ਉਧਰ ਆਪਣੀ ਪਿੱਛੇ ਖੜੀ ਹੈ ਸਵਿਫਟ ਬਰੀਜਾ ਦੇ ਪਿੱਛੇ। ਬਲਦੇਵ ਸਿੰਘ ਐਂਡ ਕੰਪਨੀ ਨੂਰਮਹਿਲ ਪਹੁੰਚ ਗਏ ਤੇ ਬਾਈ ਆਪਾਂ ਮੀਟਿੰਗ ਅਟੈਂਡ ਕਰ ਆਏ ਤੇ ਬਲਦੇਵ ਸਿੰਘ ਐਂਡ ਕੰਪਨੀ। ਟਰਾਲੀਆਂ ਕੀ ਸਾਈਆਂ ਦੇਈ ਵੀ ਆ ਬਾਈ ਆਪਾਂ ਨੇ ਉਰੇ, ਤਿੰਨ ਟਰਾਲੀਆਂ ਨਵੀਂ ਬਣ ਰਹੀਆਂ 21 ਫੁੱਟੀਆਂ, 5 ਫੁੱਟੇ ਬਿੱਡ ਹੈ। ਇੱਧਰ ਖੜੀ ਹੈ ਗੱਡੀ ਆਪਣੀ PB 11 BU 9011। ਇੱਕ ਆਪਣੀ ਪੁਰਾਣੀ ਟਰਾਲੀ ਆਈ ਵੀ 21 ਫੁੱਟੀ, ਉੱਤੇ ਲੱਗ ਰਿਹਾ ਜੈਕ। ਟਰਾਲੀਆਂ ਲੇਟ ਹੋ ਗਈਆਂ ਬਾਈ ਆਪਣੀ, ਗੰਨੇ ਦਾ ਕੰਮ ਚੱਲ ਗਿਆ ਆਪਣਾ। ਦੀਵਾਲੀ ਕਰਕੇ ਲੇਬਰ ਚਲੀ ਗਈ ਤੀ ਘਰਾਂ, ਮੁੜ ਕੇ ਲੇਬਰ ਲੂਬਰ ਆਣੇ ਮਾ ਸੈਟਿੰਗ ਹੱਲ ਗਈ। ਇਹ ਉਹ ਖੜੀ ਆ ਆਪਣੀ ਪੁਰਾਣੀ ਟਰਾਲੀ ਸਾਹਮਣੇ ਵੀਰ ਵਾਲੀ, ਇਹਨੂੰ ਲੱਗ ਰਿਹਾ ਜੈਕ। ਠੀਕ ਹੈ, ਜੈਕ ਲੱਗਿਆ। ਬਿੱਡ ਆਪਾਂ ਨੇ ਬੜਾ ਕਰਾ ਲਿਆ ਇਸਕਾ ਉੱਪਰਲਾ, ਇਹ ਪੱਤੀਆਂ ਲੱਗ ਰਹੀਆਂ ਬਿੱਡ ਲਾਣੇ ਵਾਲੀਆਂ। ਬਿੱਡ ਖੋਲਿਆ ਵਾ ਇਸਕਾ ਉੱਪਰਲਾ, ਹੁਣ ਪਟਾਈ ਹੋ ਗਈ ਇਸਕੀ। ਇਸ ਤਰ੍ਹਾਂ ਐਂਗਲ ਪੱਟਦੇ, ਸਾਰੀ ਪੱਟਦੀ ਉਹ ਪੱਤੇ ਪੁੱਤੇ ਪੱਟ ਕੇ ਇਹਨੂੰ ਲੱਗਣਾ ਜੈਕ। ਤਿੰਨ ਟਰਾਲੀਆਂ ਆਪਣੀ ਬਣ ਰਹੀਆਂ ਨਵੀਂ। ਕੰਮ ਥੋੜ੍ਹਾ ਸਲੋ ਚੱਲ ਰਿਹਾ ਬਾਈ ਇਸ ਵਾਰ ਬਹੁਤ। 12ਵੇਂ ਮਹੀਨੇ ਕੀ 1 ਤਰੀਕ ਨੂੰ ਜਾਣਾ ਤਾ ਟਰਾਲੀਆਂ ਨੇ ਆਪਣੀਆਂ ਨੇ। ਤਰੀਕ ਅੱਜ 7 ਹੋ ਗਈ। ਕਰ ਰਹੇ ਆ ਬਾਈ ਗੱਲਬਾਤ, ਅੰਦਰ ਬੈਠੇ ਆ ਬੰਦੇ ਆਪਣੇ। ਤਕਰੀਬਨ ਹਲੇ ਵੀ ਹਫਤਾ ਟਰਾਲੀਆਂ ਨਹੀਂ ਜਾਂਦੀਆਂ। ਦਿਖਾਉਂਦੇ ਆ ਬਾਈ ਤੁਹਾਨੂੰ ਪਰਲੀ ਵਰਕਸ਼ਾਪ ਜਾ ਕੇ, ਡਬਲ ਟਰਾਲੀਆਂ ਪਾਈ ਵੀ ਆ।
ਪਹੁੰਚ ਗਏ ਬਾਈ ਇੱਧਰ ਨਵੀਂ ਵਰਕਸ਼ਾਪ, ਨਵੀਂ ਫੈਕਟਰੀ ਲਾਈ ਆ ਬੰਦੇ ਨੇ ਆਪਣੇ ਨੇ। ਇਹ ਟਰੈਕਟਰ ਖੜਿਆ ਆਪਣਾ 5405, ਇਹ ਉਹ ਨਵੀਂ ਆਪਣੀ ਪੁਰਾਣੀ ਟਰਾਲੀ ਲੈ ਕੇ ਆਇਆ ਤਾ ਹਰੀ। ਬਾਈ ਕਿਸੇ ਟਾਈਮ ਇਹ ਉਰੇ ਮਤਲਬ ਕੱਚਾ ਤਾ, ਜਦ ਆਪਾਂ ਨੇ ਟਰਾਲੀ ਬਣਵਾਈ ਹੈ 23 ਫੁੱਟੀ, ਉਰੇ ਆਪਾਂ ਨੇ ਬਾਈ ਨੇ ਵੀਡੀਓ ਕਰੀ ਤੀ ਆਪਣੀ ਟਰਾਲੀ ਕੀ। ਅੱਜ ਦੇਖ ਲੈ ਬਾਈ, 3 ਸਾਲ ਮਾ 2 ਮਾ ਕਿਆ ਬਣ ਗਿਆ। ਮਹਾਰਾਜ ਕੇ ਰੰਗ ਹੈ ਬਾਈ, ਉਰੇ ਕੱਚਾ ਤਾ, ਰੜਾ ਮੈਦਾਨ ਤਾ ਜਦ ਆਪਾਂ ਨੇ ਵੀਡੀਓ ਕਰੀ ਤੀ। ਇੱਧਰ ਉਹ ਨਵੀਂ ਵਰਕਸ਼ਾਪ ਹੈ, ਮਤਲਬ ਉਰੇ ਟਰਾਲੀਆਂ ਘੱਟੋ ਘੱਟ ਮੇਰੇ ਹਿਸਾਬ ਗੱਲ 25-30 ਟਰਾਲੀਆਂ ਪਾਈ ਵੀ ਹੋਣੀ, ਆਪਣਾ ਜ਼ਿਆਦਾ ਨਾ ਹੋਵੇ। ਦੋ ਟਰਾਲੀਆਂ ਆਪਣੀਆਂ ਸਾਈਡ ਪਰ ਖੜੀਆਂ ਇੱਧਰ, ਇੱਕ ਨੂੰ ਬੈੱਡ ਕੰਪਲੀਟ ਹੋ ਗਿਆ, ਇੱਕ ਨੂੰ ਲੱਗ ਰਿਹਾ, ਇੱਕ ਪਰਾਂ ਖੜੀ ਆ। ਕੰਮ ਯਾਰ ਥੋੜਾ ਲੇਟ ਹੋ ਗਿਆ, ਸੀਜ਼ਨ ਨੇੜੇ ਆ ਗਿਆ, ਚੱਲ ਰਿਹਾ ਜੀ ਸੀਜ਼ਨ ਤਾਂ ਫੁੱਲ ਦੱਬ ਕੇ। ਹੁਣ ਰਹੇਂਗੇ ਬਾਈ ਆਪਾਂ ਹੋਰ ਇੱਕ ਦੋ ਦਿਨ, ਟਰਾਲੀਆਂ ਤਿਆਰ ਕਰਾਵਾਂਗੇ ਦੱਬ ਕੇ। ਇੱਕ ਟਰਾਲੀ ਤਾਂ ਆਪਣੀ ਆਹ ਖੜੀ ਹੈ, ਇੱਕ ਟਰਾਲੀ ਆਪਣੀ ਆਹ ਹੈ। ਤਿੰਨ ਟਰਾਲੀਆਂ ਤਾਂ ਆਪਣੀਆਂ ਪਈ ਵੀਆਂ ਉਰੇ। ਇਹਕਾ ਬੈੱਡ ਕੰਪਲੀਟ ਹੋ ਗਿਆ, ਇਹਦਾ ਕੰਮ ਚੱਲ ਰਿਹਾ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 15, 16 ਤਾਂ ਇੱਕ ਲਾਈਨ ਮਾ ਖੜੀਆਂ ਬਈ ਟਰਾਲੀਆਂ। ਹੋਰ ਬਾਪੂ ਜੀ, ਠੀਕ ਹੈ? ਬਹੁਤ ਵਧੀਆ ਮਤਲਬ ਫੈਕਟਰੀ ਬਣਾਈ ਹੈ, ਵਰਕਸ਼ਾਪ ਉੱਪਰ ਬਹੁਤ ਮਜ਼ਬੂਤੀ ਨਾਲ ਕੰਮ ਕਰਿਆ। ਦੂਈ ਸ਼ੀਟ ਵੀ ਪਾਈ ਹੈ, ਓਸ ਆਣੇ ਦੇ, ਧੁੱਪ ਆਣੇ ਦੇ। ਬਹੁਤ ਵਧੀਆ ਕੰਮ ਮਤਲਬ ਵੱਧ ਰਿਹਾ ਬਾਈ ਦਾ। ਇੱਕ ਟਰਾਲੀ ਆਪਣੀ ਆਹ ਖੜੀ ਹੈ, ਇਹਨੂੰ ਹਿੱਸਾ ਵੀ ਲੱਗ ਗਿਆ, ਗਾਟਾ ਵੀ ਲੱਗ ਗਿਆ ਇਹਨੂੰ। ਇੱਧਰ ਬੰਦੇ ਖੜੇ ਆ ਆਪਣੇ, ਇਹਨੂੰ ਗਾਟਾ ਵੀ ਲੱਗ ਗਿਆ। ਬੈੱਡ ਨੂੰ ਬਾਈ ਉਹ ਸਪੋਰਟ ਥੱਲੇ ਤੱਕ ਲਾਈ ਹੈ। ਬਾਈ ਇੰਨੀ ਆਪਣੀ ਗਰੰਟੀ ਹੈ, ਇਸ ਬਾਈ ਗੈਲ ਕੋਈ ਕੰਪੈਰੀਜ਼ਨ ਨਹੀਂ ਕਰ ਸਕਦਾ ਕੰਮ ਕੇ ਵਿੱਚ। ਇਸ ਵਰਗਾ ਨਾ ਕੋਈ ਬੈੱਡ ਬਣਾ ਸਕੇ। ਕਾਪੀ ਕਰਾਂ ਬਾਈ ਹਰੇਕ ਬੰਦੇ ਬਾਈ ਕੀ। ਤਕਰੀਬਨ ਆਪਾਂ 2017 ਦੇ ਜੁੜੇ ਵੇ ਆ ਵੀਰ ਗੈਲ। ਫਿਰ ਕੁਲਵੀਰ ਸਿੰਘ ਖੜੇ ਆ ਆਪਣੇ ਹਰਪਾਲ ਹੇੜੀ ਵਾਲੇ। ਹੋਰ ਵੀਰ? ਵਧੀਆ। ਠੀਕ ਹੈ। ਯੋ ਬਾਈ ਇੱਧਰ ਖੜਿਆ ਭੁੰਗ ਵਾਲਾ ਜੰਗਾੜ ਡਬਲ ਜੋੜਾ। ਆ ਖੜੀ ਆ ਟਰਾਲੀਆਂ, ਇੱਧਰਲੀ ਲਾਈਨ ਮਾ ਖੜੀਆਂ। ਪਰ ਬੰਦਾ ਉੱਪਰ ਤੇ ਮਤਲਬ ਸ਼ੈੱਡ ਬਹੁਤ ਸੋਹਣਾ ਲੱਗ ਰਿਹਾ। ਮਹਾਰਾਜ ਨੇ ਸੁੱਖ ਰੱਖੀ ਕਦੇ ਜੇ ਮਸ਼ੀਨਰੀ ਵਾਸਤੇ ਸ਼ੈੱਡ ਬਣਾਵੇਂਗੇ, 5 ਸਾਲ ਨੂੰ, 10 ਸਾਲ ਨੂੰ, 20 ਸਾਲ ਨੂੰ ਇਹੋ ਜਿਹਾ ਸ਼ੈੱਡ ਬਣਾਵੇਂਗੇ ਬਾਈ।
ਜੋ ਟਰੈਕਟਰ ਆਇਆ ਵਾ ਬਾਈ ਟਰਾਲੀ ਲੈਣ, ਇੱਕ ਟਾਇਰ ਲੈ ਕੇ ਆਇਆ ਇਹਦੇ ਨਾਲ। ਬਹੁਤ ਸਾਫ ਸਫਾਈ ਦਾ ਕੰਮ ਹੈ ਵੀਰੇ, ਐਨ ਓਕੇ ਦੀ ਰਿਪੋਰਟ ਹੈ। ਉੱਪਰ ਦੇ ਦੇਖੋ ਬਾਈ ਵਿਊ, ਵਿੱਚ ਪ੍ਰਾਈਮਰ ਹੋਇਆ ਵਾ ਟਰਾਲੀਆਂ ਨੂੰ, ਵਿੱਚ ਬਿਨ ਪ੍ਰਾਈਮਰ ਦੇ ਆ। ਡਬਲ ਜੋੜਾ ਨਹੀਂ ਹੈਗੀ ਇੱਧਰ ਕੋਈ ਵੀ ਬਣੀ ਵੀ। ਇੱਕ ਉਹ ਬਾਹਰ ਖੜੀ ਹੈ, ਉਹ 12 6.5 ਹੈ। ਡਬਲ ਜੋੜਾ ਤਾਂ ਬਸ ਇੱਕ ਖੜੀ ਆ ਆਹ ਆਪਣੀ ਭੁੰਗ ਵਾਲੀ, ਬਾਕੀ ਸਾਰੀ ਸਿੰਗਲ ਜੋੜਾ। PTO ਵਾਲੀ ਬਹੁਤ ਹੈ ਬਾਈ, ਤਕਰੀਬਨ ਜ਼ਿਆਦਾ PTO ਵਾਲੀਆਂ। PTO ਬਹੁਤ ਕਾਮਯਾਬ ਹੈ ਬਾਈ ਇਸਕੀ ਬਾਈ ਕੀ। ਦੁਨੀਆ ਨੇ PTO ਲਾਈ ਹੈ, ਮਤਲਬ ਜਿੰਨੀ ਬਾਈ ਕੀ ਕਾਮਯਾਬ ਹੋਈ ਹੈ, ਇੰਨੀ ਕਿਸੇ ਕੀ ਨਹੀਂ ਹੋਈ ਹੈ। ਇੱਧਰ ਆ ਗਏ ਤੇ ਬਾਈ ਵਰਕਸ਼ਾਪ ਤੇ। ਇੱਧਰ ਆਪਣਾ ਟੈਂਕਰ ਵਾਲਾ ਸਟਾਕ ਖੜਿਆ ਡੀਜ਼ਲ ਵਾਲਾ। ਸਲਾਹ ਬਣ ਰਹੀ ਹੈ ਬਾਈ ਟੈਂਕਰ ਤਿਆਰ ਕਰਾਣੇ ਕੀ ਇੱਕ ਸਾਹਮਣੇ ਵੀਰ ਕਾ, ਵੀਰ ਮੰਨਦਾ ਨਹੀਂ ਹੈਗਾ। ਟੈਂਕਰ ਖੜਿਆ 2000 ਲੀਟਰ ਕਾ ਤਿਆਰ, ਰੰਗ ਵੀ ਗ੍ਰੀਨ ਹੈ ਬਾਈ, ਬਸ ਸਾਰਾ ਸੰਦਾ ਗ੍ਰੀਨ ਹੈ, A to Z, Kartar ਮਸ਼ੀਨਾਂ, ਟਰਾਲੀਆਂ ਵੀ ਗ੍ਰੀਨ ਹੈ ਸਾਰੀਆਂ, ਟਰੈਕਟਰ 7-8 ਜੌਨ ਡੀਅਰ, ਉਹ ਵੀ ਗ੍ਰੀਨ ਹੈ। ਜੋ ਟੈਂਕਰ ਕਾ ਬਣ ਰਿਹਾ ਬਾਈ ਮਨ। ਇਸ ਪਰ ਫਾਰਮ ਹੋਰ ਲਿਖਿਆ ਵਾ, ਕਾਲੋ ਫਾਰਮ ਲਿਖਿਆ ਵਾ, ਆਪਾਂ ਚੇਂਜ ਕਰਾ ਲੇਂਗੇ। ਕਰਾਂ ਵੀਰ ਗੈਲ ਗੱਲ, ਮਨਜੀਤ ਵੀਰ ਗੈਲ ਬਾਈ, ਉਹ ਚੇਂਜ ਹੋਏਗਾ ਕਾਲੋ ਫਾਰਮ ਵਾਲਾ। ਇੱਕ ਆਪਣਾ ਉਰੇ ਲੱਗੇਗੀ ਟੌਪ ਮਾਡਲ ਵਾਲੀ ਜਾਲੀ, ਜਿਹੜੀ ਆਪਣੇ ਟੈਂਕਰ ਨੂੰ ਲੱਗੀ ਹੋਈ ਹੈ ਮੂਹਰੇ ਪੈਰ ਪੂਰ ਧਰਨੇ ਨੂੰ। ਗੰਨ ਆਪਾਂ ਨੂੰ ਮਿਲ ਗਈ ਇਹਦੇ ਨਾਲ ਨਵੀਂ। ਆਪਣਾ ਮਸ਼ੀਨ ਆਈ ਦੀ ਜਿਹੜੀ ਗੰਨਾ ਵੱਢਣੇ ਵਾਲੀ, ਉਹਦੇ ਨਾਲ ਗੰਨ ਗਿਫਟ ਕਰੀ ਹੈ ਉਹਨਾਂ ਨੇ ਆਪਾਂ ਨੂੰ, ਕੰਪਨੀ ਦੀ ਗੰਨ ਹੈ। ਇੱਧਰ ਖੜੀਆਂ ਬਾਈ ਟਰਾਲੀਆਂ, 16 ਫੁੱਟੀ ਖੜੀ ਹੈ ਨਵੀਂ। ਇੱਧਰ ਖੜੀ ਹੈ 23 ਫੁੱਟੀ ਝੂਲੇ ਵਾਲੀ, PTO ਲੱਗੀ ਹੋਈ ਹੈ ਬਾਈ ਇਹਨੂੰ। ਡਬਲ ਜੋੜਾ, ਬਹੁਤ ਤਕੜਾ ਜੁਗਾੜ ਹੈ, ਵੇਟ ਵੀ ਬਹੁਤ ਹੋਣਾ ਇਹਦੇ ਵਿੱਚ। ਦੇਖ ਆਏ ਬਾਈ, ਟੈਂਕਰ ਵੀ ਦੇਖ ਆਏ, ਟਰਾਲੀਆਂ ਵੀ ਦੇਖ ਆਏ, ਨਵੀਂ ਵਰਕਸ਼ਾਪ ਵੀ ਦੇਖ ਆਏ। ਆ ਗਏ ਤੇ ਇੱਧਰ ਆਪਣੀ ਪੁਰਾਣੀ ਵਰਕਸ਼ਾਪ। ਮਿਲਦੇ ਆ ਬਾਈ ਨੂੰ। ਬਾਈ, ਟਾਇਰ ਆ ਗਏ।
ਚੱਲਦੇ ਆਂ ਬਾਈ ਪਿੰਡ ਨੂੰ, ਬਾਈ ਨੂੰ ਮਿਲ ਕੇ। ਦੁਕਾਨ ਤੇ ਬਾਈ ਫੇਰ ਇੱਧਰ ਆ ਗਏ ਵਰਕਸ਼ਾਪ। ਪਹਿਲਾਂ ਵੀਰ ਪੈਲਸ ਲੈ ਗਿਆ, ਵੀਰ ਕੇ ਦੋਸਤ ਨੇ ਪੈਲਸ ਬਣਾਇਆ ਬਹੁਤ ਤਕੜਾ, ਤੇ ਪਾਰਟੀ ਪੂਲਟੀ ਕਰੀ ਮਾਨੂੰ, ਸੇਵਾ ਕਰੀ ਬਾਈ ਦੱਬ ਕੇ ਬਹੁਤ। ਉਹਨਾਂ ਟਰੈਕਟਰ ਦੇਖਣ ਆਏ ਤੇ ਛੋਟਾ ਜਿਹਾ, ਬਹੁਤ ਸੋਹਣਾ ਬਾਗਾਂ ਵਾਸਤੇ ਲਿਆ ਬਾਈ ਨੇ, ਸ਼ੌਂਕੀਆ ਤਿਆਰ ਕਰੇਗਾ ਇਹਨੂੰ। ਇੱਧਰ ਮਿਗ ਵੈਲਡਿੰਗ ਆ ਗਏ ਨਵੇਂ। 5:30 ਹੋ ਗਏ ਬਾਈ ਸ਼ਾਮ ਕੇ, ਲਾਈਟਾਂ ਬਲ ਗਈਆਂ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ। ਧੰਨਵਾਦ ਵੀਡੀਓ ਦੇਖਣ ਲਈ। ਹੋਰ ਕਿੱਥੇ ਖੜਾ ਟਰੈਕਟਰ ਤੇਰਾ? ਕਿਹੜਾ ਤੇਰਾ ਟਰੈਕਟਰ?
5405 ਜੌਂਡੀਅਰ।
ਸਭ ਤੋਂ ਸੋਹਣਾ ਕਿਹੜਾ ਲੱਗਾ ਤੈਨੂੰ?
ਜੌਂਡੀਅਰ।
ਕਿੰਨੇ ਜੌਂਡੀਅਰ ਨੇ ਤੇਰੇ ਪਾ? ਇਹ ਹੋਇਆ ਬਾਈ ਸੱਤਾਂ ਦਾ ਮਾਲਕ। ਜੱਟ ਘਲਾੜੀ ਭੱਟ ਹੈ ਉਹ। ਦੋ ਵੀਰਾਂ ਗਈਆਂ ਅੰਦਰ।
30 ਤਿਆਰ ਹੈ।
ਉਹ ਗਰਾਊਂਡ ਲਈ ਆ। ਮੈਂ ਤਾਂ ਕਰਾਂ ਉਹੀ ਲੈ ਲਿਆ, ਤਾਂ ਵੀ ਉਹੀ ਲੈ ਲਿਆ।
ਮੈਂ ਤਾਂ ਲੈਂਦਾ ਨਹੀਂ।
ਲਈ ਨਾ ਬਈ ਪੱਕਾ।
ਹਾਂ, ਨਹੀਂ, ਨਹੀਂ ਲੈਂਦਾ ਵੀ ਨਹੀਂ ਫਿਰ।
ਨਾ ਲਈ ਨਾ, ਮੈਂ ਤੈਨੂੰ ਕਿਹਾ, ਮੈਂ ਤਾਂ ਲੈਂਦਾ ਨਹੀਂ। ਲੈ, ਮੇਰੀ ਬਣਾ।